ਨਵਾਂਸ਼ਹਿਰ ਦੇ ਪਿੰਡ ਰਾਮਰਾਏਪੁਰ ਵਿਖੇ ਇੱਕ ਵਿਅਕਤੀ ਦੀ ਕੁਝ ਹੋਰ ਵਿਅਕਤੀਆਂ ਨਾਲ ਬਹਿਸਬਾਜ਼ੀ ਉਸ ਦੀ ਮੌਤ ਦਾ ਕਾਰਨ ਬਣ ਜਾਵੇਗੀ, ਇਸ ਨੂੰ ਵੀ ਨਹੀਂ ਪਤਾ ਸੀ। ਇਹੋ ਜਿਹਾ ਇੱਕ ਮਾਮਲਾ ਰਾਮਰਾਏਪੁਰ ਵੇਖਣ ਨੂੰ ਮਿਲਿਆ। ਮ੍ਰਿਤਕ ਨੌਜਵਾਨ ਦੀ ਮਾਤਾ ਨੇ ਦੱਸਿਆ ਕਿ ਉਸ ਦਾ ਪੁੱਤਰ ਵਿਜੇ ਕੁਮਾਰ 35 ਸਾਲਾ ਮਿਹਨਤ ਮਜ਼ਦੂਰੀ ਕਰਕੇ ਆਪਣੀ ਰੋਜੀ ਰੋਟੀ ਲਈ ਪੈਸੇ ਕਮਾਉਂਦਾ ਸੀ, ਲੇਕਿਨ ਕੁਝ ਵਿਅਕਤੀਆਂ ਨਾਲ ਉਸ ਦੀ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਗਈ, ਜਿਸ ਤੋਂ ਬਾਅਦ ਬੀਤੇ ਦਿਨੀ ਰਾਤ ਨੂੰ ਹਮਲਾਵਰਾਂ ਨੇ ਹਥਿਆਰਾਂ ਨਾਲ ਉਸ ਦੇ ਪੁੱਤ ਤੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਉਸ ਨੂੰ ਜੇਰੇ ਇਲਾਜ ਲਈ ਸਿਵਲ ਹਸਪਤਾਲ ਨਵਾਂਸ਼ਹਿਰ ਵਿਖੇ ਦਾਖਲ ਕਰਵਾਇਆ ਗਿਆ ਤਾਂ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਪੁਲਿਸ ਨੇ ਇਨ੍ਹਾਂ ਹਮਲਾਵਰਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ।
ਨਾਮ ਆਪਣਾ ਜੀ? ਮਾਤਾ ਜੀ।
ਹਾਂ।
ਕੀ ਨਾਮ ਆਪਣਾ?
ਬਿਮਲਾ ਦੇਵੀ।
ਕੀ ਮਾਤਾ ਜੀ ਗੱਲਬਾਤ ਹੋਈ, ਪਤਾ ਲੱਗਿਆ ਤੁਹਾਡੇ ਮੁੰਡੇ ਦਾ ਕਤਲ ਹੋਇਆ?
ਉਹ 6 ਵਜੇ ਚਲੇ ਗਿਆ ਮੇਰੇ ਕੋਲੋਂ, 6:30 ਵਜੇ ਘਰੋਂ ਚਾਹ ਪੀ ਕੇ। ਉਹ 7 ਵਜੇ ਮੁੰਡਾ ਆ ਗਿਆ, ਕਹਿੰਦਾ, "ਭਾਬੀ, ਇੱਥੇ ਕਾਲਾ ਵੀ ਆ।" ਮੇਰੀ ਬਹੂ ਰੋਟੀ ਪਕਾਉਂਦੀ ਸੀਗੀ ਰਸੋਈ 'ਚ, ਕਹਿੰਦੀ, "ਇੱਥੇ ਹੈ ਨਹੀਂ ਕਾਲਾ।" ਉਹ ਮੁੰਡਾ ਚਲੇ ਗਿਆ। ਉਹ 8 ਵਜੇ ਫੇਰ ਮੈਨੂੰ ਆ ਗਿਆ ਲੈਣ। 8 ਵਜੇ ਮੈਂ ਪਈ ਸੀਗੀ। ਕਹਿੰਦਾ, "ਆਂਟੀ, ਕਾਲਾ ਕਿੱਥੇ ਆ?" ਮੈਂ ਕਿਹਾ, "ਕਾਲਾ ਤਾਂ ਹੈ ਨਹੀਂ ਇੱਥੇ।" ਕਹਿੰਦਾ, "ਉੱਠ, ਚੁੰਨੀ ਲੈ ਲਾ, ਮੇਰੇ ਨਾਲ ਚੱਲ।" ਮੈਂ ਕਿਹਾ, "ਕਾਲਾ ਕਿੱਥੇ, ਮੈਨੂੰ ਦੱਸ ਦੇ।" ਕਹਿੰਦਾ, "ਹੈਗਾ ਆ ਕਾਲਾ, ਆ ਜਾ ਮੇਰੇ ਨਾਲ, ਬਹਿ ਜਾ, ਮੋਟਰ ਤੇ ਨੂੰ ਜਾਣਾ ਛੇਤੀ।" ਉਹ ਮੈਨੂੰ ਕੱਲੀ ਨੂੰ ਲੈ ਗਿਆ। ਉਹ ਜਦ ਮੈਂ ਉੱਥੇ ਜਾ ਕੇ ਦੇਖਿਆ, ਮੇਰੇ ਪੁੱਤ ਦਾ
ਹਾਂਜੀ ਭਾਈ, ਤੁਹਾਡਾ ਨਾਮ ਜੀ?
ਮੇਰਾ ਨਾਮ ਰਾਮਪਾਲ, ਪਿੰਡ ਚਨਕੋਆ ਜੀ।
ਕੀ ਗੱਲਬਾਤ ਹੋਈ, ਪਤਾ ਲੱਗਿਆ ਮੁੰਡੇ ਦਾ ਕਤਲ ਕੀਤਾ ਹੈ?
ਇਹ ਕਤਲ ਕੀਤਾ ਗਿਆ ਜੀ।
ਕਿੱਦਾਂ ਹੋਇਆ?
ਕਿੱਦਾਂ ਹੋਇਆ ਜੀ?
ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਕਰਕੇ ਹੋਇਆ ਜੀ। ਜਿਸ ਕੇ ਮੋਟਰ ਤੇ ਵਾ ਤੀਸਰਾ ਚਾਂਸ ਹੈ ਇਹ।
ਇਹ ਤੇ ਪਹਿਲਾਂ ਵੀ ਹਮਲਾ ਹੋਇਆ?
ਪਹਿਲਾਂ ਵੀ ਦੋ ਵਾਰੀ ਹੋਏ ਹੈ। ਨਹੀਂ, ਕੇਸ ਇੱਥੇ ਪਹਿਲਾਂ ਵੀ ਦੋ ਵਾਰੀ ਵੱਢ ਟੁੱਕ ਹੋ ਗਈ ਸੀ।
ਅੱਛਾ।
ਹਾਂਜੀ।
ਤੇ ਹੁਣ ਇੰਨੀ ਰੰਜਿਸ਼ ਜ਼ਿਆਦਾ ਵੱਧ ਗਈ ਸੀ?
ਇੰਨੀ ਰੰਜਿਸ਼ ਜ਼ਿਆਦਾ ਵਧੀ ਉਹ ਕਿਉਂ ਪਹਿਲਾਂ ਇਹਨਾਂ ਦੇ ਦੋ ਕੇਸ ਇੱਥੇ ਪਹਿਲਾਂ ਹੋਏ, ਉਹ ਪਹਿਲਾਂ ਬੰਦੇ ਵੱਢੇ, ਉਹ ਅੱਜ ਤੀਜਾ ਬੰਦਾ ਹੀ ਚਾਂਸ ਇਹਦਾ ਇਹੀ ਹੋ ਗਿਆ ਹੁਣ ਜੀ।
ਕਿਹੜੇ ਪਿੰਡ ਦੇ ਬੰਦੇ ਆ?
ਹੈਂ?
ਪਿੰਡ ਦੇ ਬੰਦੇ ਸੀਗੇ?
ਇੱਕ ਪਿੰਡ ਦਾ ਬੰਦਾ, ਬਾਕੀ ਬਾਹਰਲੇ ਬੰਦੇ।
ਕਤਲ ਹੋਇਆ, ਨਾਂ ਕੀ ਸੀ ਬੰਦੇ ਦਾ?
ਬੰਦੇ ਦਾ ਨਾਂ ਵਿਜੇ ਕੁਮਾਰ ਹੈ ਜੀ।
ਉਮਰ ਕਿੰਨੀ ਸੀ ਉਹਦੀ?
ਉਮਰ 35 ਸਾਲ ਹੈ ਜੀ।
ਘਰ ਵਿੱਚ ਹੋਰ ਰੋਜ਼ਗਾਰ ਲਈ ਕੀ ਕੀ ਸਾਧਨ ਸੀਗੇ?
ਰੁਜ਼ਗਾਰ ਇਹ ਦਿਹਾੜੀ ਦੱਪਾ ਕਰਦੇ, ਵੱਡੇ ਵੀਰ ਜੀ ਇਹਨਾਂ ਦੇ ਬਾਹਰ ਹੈ ਜੀ। ਠੀਕ ਹੈ ਜੀ।
ਹੁਣ ਕੀ ਪੁਲਿਸ ਨੇ ਮਾਮਲਾ ਕੀ ਦਰਜ ਕੀਤਾ ਪੁਲਿਸ ਨੇ?
ਪੁਲਿਸ ਵਾਲਿਆਂ ਨੇ ਇਹੀ ਮਾਮਲਾ ਦਰਜ ਕੀਤਾ ਪਿਆ ਸੀ, ਉਹ ਦੋਸ਼ੀ ਫੜਾਂਗੇ, ਜੇ ਆ ਉਹ ਆ ਹੀ ਆ ਜਿੱਦਾਂ ਹੋ ਰਹੇ ਆ ਹੁਣ। ਠੀਕ ਹੈ ਜੀ।
ਕਤਲ ਦੀ ਕੋਈ ਵਜ੍ਹਾ ਕੋਈ?
ਵਜ੍ਹਾ ਪਤਾ ਨਹੀਂ, ਪੈਸਿਆਂ ਦਾ ਇਹਨਾਂ ਕੋਲ ਲੈਣ ਦੇਣ ਸੀਗਾ ਜੀ।
ਕਿੰਨੇ ਕੁ ਪੈਸਿਆਂ ਦਾ ਸੀਗਾ ਲਗਭਗ?
ਹੋ ਗਈ 200-400 ਦੀ ਗੱਲ ਬਸ, ਜ਼ਿਆਦਾ ਬਸ।
200-400 ਰੁਪਏ ਦੀ ਗੱਲ।
ਹਾਂਜੀ।